ਆਪਣਾ ਇਹ ਨਾ ਵੰਡੀਆਂ ਹੈਗੀਆਂ ਇਹਨਾਂ ਨੂੰ ਜਗ੍ਹਾ, ਪਲਾਟ ਵੰਡੇ ਸੀ SC ਬਰਾਦਰੀ ਨੂੰ ਅਕਾਲੀ ਸਰਕਾਰ ਦੇ ਵੇਲੇ। DC ਸਾਹਿਬ ਦੀ ਮਤਲਬ ਮਨਜ਼ੂਰੀ ਲੈ ਕੇ ਸੰਦਾਂ ਦਿੱਤੀਆਂ ਉਹਨਾਂ ਨੇ ਇਹਨਾਂ ਨੂੰ, ਮਤਲਬ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਅਕਾਲੀ ਸਰਕਾਰ ਦੇ ਵੇਲੇ ਜਿਹੜੇ ਆ ਇਹਨਾਂ ਨੇ ਨੀਹਾਂ ਭਰੀਆਂ ਹੈਗੀਆਂ। ਕਿਸੇ ਨੇ ਕੋਈ ਕਮਰਾ ਪਾਇਆ, ਇੱਕ ਇਹਨਾਂ ਨੇ ਕਮਰਾ ਪਾਇਆ ਸੀਗਾ, ਇੱਕ ਸੁਖਦੇਵ ਸਿੰਘ ਉਹਨੇ ਕਮਰਾ ਪਾਇਆ ਸੀਗਾ, ਦੋ ਤਿੰਨ ਕਮਰੇ ਪਾਏ ਸੀਗੇ, ਬਾਕੀ ਸਾਰਿਆਂ ਨੇ ਆਪਣੇ ਪਲਾਟ ਜਿਹੜੇ ਉਹ ਵਲੇ। ਤੇ ਜੋ ਕਾਂਗਰਸ ਸਰਕਾਰ ਆਈ ਆ, ਇਹਨਾਂ ਨੇ ਉੱਤੇ ਰੋਕ ਲਾਤੀ ਵੀ ਨਹੀਂ ਵਲਣ ਦੇਣੇ। ਚਲੋ ਇਹਨਾਂ ਕੋਰਟ ਦਾ ਰੁਖ ਕੀਤਾ ਵਾ ਤੇ ਕੋਰਟ ਦੇ ਵਿੱਚੋਂ ਸਟੇ ਮਿਲਿਆ ਸੀਗਾ। ਤੇ ਸਟੇ ਜਿੰਨਾ ਚਿਰ ਤੇ ਚੱਲਦੇ ਰਹੇ ਆ ਕਾਨੂੰਨ ਦੇ ਹਿਸਾਬ ਨਾਲ, ਸਟੇ ਜਿਹੜਾ ਵਾ ਉਹ ਮਤਲਬ ਦਿਖਾ ਕੇ ਤੇ ਚੱਲਦਾ ਰਿਹਾ ਕੰਮ। ਹੁਣ ਇਹਨਾਂ ਨੇ ਨਾ ਕੋਈ ਸਟੇ ਵੇਖਿਆ, ਨਾ ਇਹਨਾਂ ਕਿਸੇ ਨੂੰ ਕੋਈ ਗੱਲ ਕੀਤੀ ਆ। ਇਹਨਾਂ ਨੇ ਆਣ ਕੇ ਤੇ ਉਹ ਆਪਣਾ ਜਿਹੜੇ ਪਲਾਟ ਆ ਵਾਹਤੇ ਆ ਉਹਦੀ।
ਕੌਣ ਲੋਕ ਨੇ ਜੋ ਢਾਹ ਰਹੇ ਨੇ?
ਇਹ ਮੌਜੂਦਾ ਸਰਪੰਚ ਆ ਜੀ ਮਨਦੀਪ ਸਿੰਘ। ਹਾਂਜੀ। ਤੇ
ਜਿਹੜਾ ਇਹਦਾ ਮਲਬਾ ਜੀ, ਉਹ ਕਿੱਥੇ ਸੁੱਟਿਆ ਜਾ ਰਿਹਾ?
ਪਤਾ ਨਹੀਂ ਕਿੱਥੇ ਖੜਨ ਡਿਆ ਜੀ, ਟਰਾਲੀਆਂ ਭਰ ਭਰ ਕੇ ਤੇ ਬਾਹਰ ਖੜਨ ਡਿਆ, ਜਿਹੜੇ ਜਿਸ ਤਰ੍ਹਾਂ ਇੱਟਾਂ ਵਿੱਚ ਹੀ ਲਈ ਜਾਂਦੇ ਆ। ਅੱਗੇ ਇਹਨਾਂ ਨੇ ਜਿਹੜੀ ਮੜੀਆਂ ਬਣਾਈਆਂ ਉਹ ਪਲਾਟਾਂ ਦੇ ਵਿੱਚ ਹੀ ਕੁਝ ਜਗ੍ਹਾ 'ਚ। SHO ਸਾਹਿਬ ਆਏ ਸੀ, ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹ ਆਂਹਦੇ ਸਾਡੇ ਨਹੀਂ ਇਹ ਗੱਲ ਵੱਸ ਜੀ, ਉਹ ਮਤਲਬ ਅਸੀਂ ਤਾਂ ਆਏ ਆ ਵੀ ਝਗੜਾ ਨਾ ਹੋ ਜੇ। ਅਸੀਂ ਉਹਨਾਂ ਨੂੰ ਕਿਹਾ ਵੀ ਅੱਜ ਛੁੱਟੀ ਆ, ਕੱਲ੍ਹ ਵੀ ਛੁੱਟੀ ਆ, ਤੇ ਮਤਲਬ ਤੁਸੀਂ ਰੋਕ ਦਿਓ ਇਹਨਾਂ ਨੂੰ, ਅਸੀਂ BDO ਸਾਹਿਬ ਕੋਲ ਚੱਲ ਜਾਂਗੇ ਤੇ ਜੋ ਵੀ ਫੈਸਲਾ ਹੋਊਗਾ ਦੋਵੇਂ ਧਿਰਾਂ ਚੱਲ ਜਾਣਗੀਆਂ, ਬਹਿ ਕੇ ਤੇ ਸੁਲਝਾਇਆ ਜਾਊਗਾ। ਤੇ ਇਹਨਾਂ ਨੇ ਨਹੀਂ ਕੋਈ ਗੱਲ, ਉਹ ਆਂਹਦੇ ਨਹੀਂ ਸਾਡੇ ਵੱਸ ਨਹੀਂ, ਅਸੀਂ ਡੱਕ ਨਹੀਂ ਸਕਦੇ ਇਹਨਾਂ ਨੂੰ। ਤੇ ਅਸੀਂ ਫਿਰ ਅਸੀਂ ਤੇ ਮੰਗ ਕਰਦੇ ਹਾਂ ਜੀ, ਜੋ ਗਰੀਬਾਂ ਨੂੰ ਦਿੱਤੇ ਸੀਗੇ, ਅਸੀਂ ਕਿਹੜੇ ਚਲੋ ਸਾਰੇ ਪਿੰਡ ਦੀ ਪੰਚਾਇਤ ਦੀ ਪੈਲੀ ਸੀ ਤੇ ਮਨਜ਼ੂਰੀ ਲੈ ਕੇ ਦਿੱਤੇ ਆ, ਕੋਈ ਧੱਕਾ ਨਹੀਂ ਗਾ, ਕੋਈ ਗੱਲ ਨਹੀਂ। ਹਾਂਜੀ, ਤੇ ਜੇ ਗਰੀਬਾਂ ਨੂੰ ਦਿੱਤੇ ਗਏ ਤੇ ਉਹਨਾਂ ਨੂੰ ਦਿੱਤੇ ਰਹਿਣ ਦਿੰਦੇ। ਜੇ ਕੋਈ ਇਹਨਾਂ ਨੇ ਗਰਾਊਂਡ ਵਗੈਰਾ ਬਣਾਉਣੀ, ਕੁਛ ਬਣਾਉਣਾ, ਇਹ ਹੋਰ ਜਗ੍ਹਾ 'ਚ ਵੀ ਬਣਾ ਸਕਦੇ ਸੀਗੇ। ਤੇ ਚਲੋ ਜੇ ਦਿੱਤੇ ਸੀ, ਇਹਨਾਂ ਨੇ ਕਾਹਨੂੰ ਧੱਕਾ ਕਰਨਾ ਸੀ ਇਹ ਚੀਜ਼ ਦਾ ਜੀ। ਹਾਂਜੀ।
ਹਾਂਜੀ, ਕੀ ਨਾਂ ਤੇ ਕਿਹੜਾ ਪਿੰਡ ਜੇ?
ਇਹ ਪਿੰਡ ਤਨੇਲ ਹੈ, ਫੁੰਮਣ ਸਿੰਘ ਨੇ ਨਾਂ।
ਤੇ ਕੀ ਗੱਲ ਜੋ ਫੁੰਮਣ ਜੀ?
ਇਹ ਜੀ, ਇਹ ਜਦੋਂ ਅਕਾਲੀ ਸਰਕਾਰ ਸੀ ਉਦੋਂ ਇਹ ਪਲਾਟ ਦਿੱਤੇ ਸੀਗੇ, ਇਹ 51 ਬੰਦਿਆਂ ਨੂੰ ਦਿੱਤੇ ਸੀ। ਉਸ ਤੋਂ ਬਾਅਦ ਮੁੜ ਕੇ ਕਾਂਗਰਸ ਸਰਕਾਰ ਆ ਗਈ ਜੀ, ਇਹਨਾਂ ਫਿਰ ਨਹੀਂ ਵਲਣ ਦਿੱਤੇ। ਕੋ ਕੋਠੇ ਦੋ ਕਮਰੇ ਪਏ ਸੀਗੇ, ਕੋ ਨੀਹਾਂ ਵਲੀਆਂ ਸੀਗੀਆਂ, ਉਹ ਸਾਰਾ ਅੱਜ ਇਹਨਾਂ ਨੇ ਢਾਹ ਢੇਰੀ ਕਰਤਾ। ਤੇ ਤੂੜੀ ਵੀ ਪਾਈ, ਜਾ ਕੇ ਤੁਸੀਂ ਵੇਖ ਸਕਦੇ ਜੋ। ਐ ਬਿਲਕੁਲ ਤਿੰਨ ਤਿੰਨ JCB ਦੀਆਂ ਡਈਆਂ ਹੋਣੀਆਂ।
ਕਿਹਨੇ ਢਾਹੀਆਂ?
ਇਹ ਜੀ ਸਰਪੰਚ ਮਨਮੀਤ ਸਿੰਘ ਨੇ।
ਮਨਦੀਪ ਸਿੰਘ।
ਮਨਦੀਪ ਸਿੰਘ ਸਰਪੰਚ ਨੇ ਢਾਹੀਆਂ ਜੀ।
ਤੇ ਕੀ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਜੋ ਸਾਡੇ ਹੱਕ ਬਣਦਾ ਉਹ ਦੇ ਦੇਣ। DC ਸਾਹਿਬ ਨੇ ਮਾਰਕ ਕਰਕੇ ਦਿੱਤੀ ਹੈ।
ਤੇ ਜੇ ਮੰਨ ਲਓ ਤੁਹਾਡਾ ਨਹੀਂ ਸੁਣਵਾਈ ਹੁੰਦੀ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰੋਗੇ?
ਹਾਂਜੀ, ਇਹ ਬਾਅਦ ਦੇ ਵਿੱਚ ਅਸੀਂ ਰੋਡ ਵੀ ਜਾਮ ਕਰਾਂਗੇ ਜੀ, ਤੇ ਫਿਰ SC commission ਕੋਲ ਵੀ ਜਾਵਾਂਗੇ, ਉਹ ਵੀ ਦਰਵਾਜ਼ਾ ਖੜਕਾਵਾਂਗੇ। ਜਿੱਥੋਂ ਤੱਕ ਵੀ ਸਾਡਾ ਪਹੁੰਚ ਗਈ ਪਈ, ਉੱਥੋਂ ਤੱਕ ਜਾਵਾਂਗੇ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਰਾ ਸਰ ਮਨਦੀਪ ਸਿੰਘ ਜੇ ਸਰਪੰਚ, ਮੈਂ ਪੁਰਾਣੇ ਤਨੇਲ ਤੋਂ ਆ ਔਰ ਨਾਲ ਮੈਂ ਹਲਕਾ ਵਾਈਸ ਕੋਆਰਡੀਨੇਟਰ ਆ ਨਸ਼ਾ ਮੁਕਤੀ ਮੋਰਚੇ ਦਾ।
ਤੇ ਬਾਕੀ ਇਹ ਹੈ ਕਿ ਚਲੋ ਪਹਿਲਾਂ ਤਾਂ ਵੀਡੀਓ ਵੇਖ ਰਹੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਭਰਾਵਾਂ ਦਾ ਬੜਾ ਧੰਨਵਾਦ ਜੀ, ਜਿਹੜਾ ਸਾਡੀ ਬਣ ਰਹੀ ਗਰਾਊਂਡ ਨੂੰ ਇਹ ਕਵਰ ਕਰਨ ਆਏ ਨੇ, ਤੇ ਜੀ ਆਇਆਂ ਨੂੰ। ਤੇ ਬਾਕੀ ਦੱਸੋ ਜੀ ਆਪਣਾ ਸਵਾਲ ਤੁਹਾਡਾ।
ਇਹ ਕੀ ਮਾਮਲਾ ਜੀ ਜਿਹੜਾ ਉਹਨਾਂ ਨੇ?
ਮਾਮਲਾ ਸਰ ਇਹ ਹੈਗਾ ਜੇ, ਵੇਖੋ ਇਹ ਨਾ 2016 ਦੇ ਲਗਭਗ ਨਾ ਇਹ ਅਕਾਲੀ ਦਲ ਸਰਕਾਰ ਵੱਲੋਂ ਆਪਣੇ ਚਹੇਤਿਆਂ ਨੂੰ ਨਾ ਇੱਕ ਟੈਂਪਰੇਰੀ ਤੌਰ ਤੇ ਲਾ ਲਓ ਜਾਂ ਜਿੱਦਾਂ ਲਾ ਲਓ, ਇਹ ਨਾ ਉਹਨਾਂ ਨੂੰ ਮਤਲਬ ਪਲਾਟ ਦਿੱਤੇ ਗਏ ਸੀ 4-4 ਮਰਲੇ ਦੇ, ਜੋ ਕਿ ਉਹਨਾਂ ਵਿਚਾਰਿਆਂ ਨੂੰ ਉਹਨਾਂ ਨੂੰ ਬੁਲਾਏ ਨਹੀਂ ਗਏ ਉਸ ਸਮੇਂ ਤੋਂ, ਠੀਕ ਹੈ ਜੀ। ਤੇ ਉਹ ਬੁਲਾਉਣ ਨਾ ਹੋਣ ਕਾਰਨ 10 ਸਾਲ ਤੋਂ ਇੱਥੇ ਤੇ ਭਾਜੀ ਇੱਕ ਨਾ ਜੰਗਲ ਬਣਿਆ ਪਿਆ ਸੀ ਤੇ ਪਨਾਮਾ ਵਾਲਾ ਇੱਕ ਹਿਸਾਬ ਦਾ। ਇੱਥੇ ਆ ਹੁਣ ਅਸੀਂ ਆਪਣੀ ਪੰਚਾਇਤ ਪੱਧਰ ਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਵੀ ਇੱਕ ਗਰਾਊਂਡ ਦਿੱਤੀ ਆ, ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ। ਇੱਥੇ ਤੇ ਸਰ ਜਦੋਂ ਅਸੀਂ ਸਵੇਰੇ ਲੱਗੇ ਹਾਂ ਨਾ ਸਫਾਈ ਕਰਨ, ਪਤਾ ਨਹੀਂ ਕਿੰਨੀਆਂ ਕੁ ਅਣਗਿਣਤ ਸਰਿੰਜਾਂ ਸਰੁੰਜਾਂ ਵਗੈਰਾ ਕੀ ਕੁਛ ਨਿਕਲਿਆ। ਇਹ ਤੇ ਇੱਕ ਨਾ ਨਸ਼ੇ ਦਾ ਅੱਡਾ ਬਣਿਆ ਪਿਆ ਸੀ, ਜੋ ਅਸੀਂ ਇਹ ਤੁਸੀਂ ਵੇਖ ਲਓ ਜੀ, ਆ ਬਰਾਬਰ ਕਰਤਾ ਵਾ। ਇਹਦੇ ਵਿੱਚ ਅਸੀਂ ਹੁਣ ਗਰਾਊਂਡ ਬਣਾ ਰਹੇ ਹਾਂ ਪਿੰਡ ਦੀ। ਸਾਡੇ ਪਿੰਡ ਦੀ ਬਹੁਤ ਵੱਡੀ ਤਰਾਸਦੀ ਆ ਬਹੁਤ ਸਾਲਾਂ ਤੋਂ ਕਿ ਜੋ ਪਹਿਲੇ ਸਮਿਆਂ ਤੋਂ ਜਿਹੜਾ ਕੰਮ ਹੋਣਾ ਚਾਹੀਦਾ ਸੀ, ਉਹ ਅੱਜ ਦਾਸ ਦੇ ਹਿੱਸੇ ਆਇਆ ਵਾ। ਤੇ ਮੈਨੂੰ ਕੀ ਮੇਰੇ ਨਾਲ ਜਿੰਨੇ ਵੀ ਮੇਰੇ ਪਿੰਡ ਵਾਸੀ ਨੇ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਸਾਡੇ ਨੌਜਵਾਨ ਪੀੜ੍ਹੀ ਆ ਜਿਹੜੀ ਅੱਜ ਆਪਣਾ ਜਿੱਦਾਂ ਪੰਜਾਬ ਸਰਕਾਰ ਜਿਹੜੀ ਆਪਣੀ ਨਸ਼ਿਆਂ ਦੇ ਉੱਪਰ ਜੋ ਕੰਮ ਕਰ ਰਹੀ ਆ, ਤੇ ਉਹਦੇ ਬਤੌਰ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਨਸ਼ਿਆਂ ਤੋਂ ਪਰੇ ਹੋਣਗੇ, ਗਰਾਊਂਡ ਦੇ ਵਿੱਚ ਆਉਣਗੇ, ਠੀਕ ਹੈ ਜੀ। ਇਹਦੇ ਨਾਲ ਨਾਲ ਨੌਜਵਾਨਾਂ ਦੇ ਨਾਲ ਨਾਲ ਬੱਚੇ ਆ, ਜਿੱਦਾਂ ਬਜ਼ੁਰਗ ਨੇ ਜ਼ਿਆਦੀ ਉਮਰ ਦੇ, ਉਹ ਸੈਰ ਸਪਾਟਾ ਕਰਨਗੇ। ਜਿੱਦਾਂ ਦਾ ਮਾਹੌਲ ਆ ਕਿ ਸੜਕਾਂ ਤੇ ਵੀ ਸੈਰ ਕਰਨਾ ਜਿਹੜਾ ਸਹੀ ਨਹੀਂ ਹੈਗਾ, ਇਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਜਿਹੜਾ ਵਾ ਪਿੰਡ ਨੂੰ ਇੱਕ ਗਰਾਊਂਡ ਬਣਾ ਕੇ ਵਧੀਆ ਦੇ ਰਹੇ ਹਾਂ। ਤੇ ਇੱਥੇ ਨਾਲ ਦੀ ਨਾਲ ਅਸੀਂ
ਕੁਝ SC ਭਾਈਚਾਰੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਵੇਖੋ ਸਰ, ਧੱਕਾ ਕੋਈ ਨਹੀਂ ਹੈਗਾ ਜੇ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਜਿਹੜੇ ਤੁਹਾਨੂੰ ਕਹਿ ਰਹੇ ਨੇ ਧੱਕਾ ਕੀਤਾ ਜਾ ਰਿਹਾ, ਉਹਨਾਂ ਦੇ ਤੁਸੀਂ ਘਰ ਵੇਖੋ ਜਾ ਕੇ, ਕੋਠੀਆਂ ਬਣੀਆਂ ਹੋ ਗਈਆਂ ਜੇ। ਜਿਹੜੇ ਪਲਾਟ ਆ ਨਾ, ਸਾਰੇ ਪਲਾਟ ਉਸ ਬੰਦੇ ਨੂੰ ਦਿੱਤੇ ਜਾਂਦੇ ਆ ਸਰਕਾਰ ਵੱਲੋਂ ਜਿਹਦੇ ਕੋਲ ਰਹਿਣ ਬਸੇਰਾ ਨਹੀਂ ਹੈਗਾ, ਜਿਹਦੇ ਕੋਲ ਜਗ੍ਹਾ ਨਹੀਂ ਹੈਗੀ ਰਹਿਣ ਵਾਸਤੇ। ਇੱਥੇ ਤੇ ਮੰਨ ਲਓ ਕੋਠੀਆਂ ਪਈਆਂ ਨੇ ਤੇ ਇੱਕ ਪਲਾਟਾਂ ਦੇ ਮਾਲਕ, ਪਰ ਮਾਲਕ ਕਾਹਦੇ ਉਹ ਵਿਚਾਰੇ, ਉਹਨਾਂ ਨੂੰ ਤੇ ਮੇਰੇ ਹਿਸਾਬ ਨਾਲ ਇਹਨਾਂ ਨੇ ਮੂਰਖ ਹੀ ਬਣਾਇਆ ਸੀ 10 ਸਾਲਾਂ ਤੋਂ। ਠੀਕ ਹੈ ਜੀ। ਬਾਕੀ ਚਲੋ ਪੰਜਾਬ ਸਰਕਾਰ ਦੀ ਜੇ ਕੋਈ ਆਊਗੀ ਪਾਲਿਸੀ ਆਪਣੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਤੇ ਆਪਾਂ ਜ਼ਰੂਰ ਜਿਹੜਾ ਬਿਨਾਂ ਆਪਾਂ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੇ ਸਾਡੀ ਸਰਕਾਰ ਦੀ ਕੋਈ ਪਲਾਟਾਂ ਦੀ ਪਾਲਿਸੀ ਆਵੇਗੀ ਤੇ ਅਸੀਂ ਜ਼ਰੂਰ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਠ ਕੇ ਉੱਪਰ ਜਿਹੜਾ ਵਾ ਕਿ ਉਹ ਅਸੀਂ ਜਿਨ੍ਹਾਂ ਜ਼ਰੂਰਤਮੰਦ ਪਰਿਵਾਰ ਨੇ, ਜਿਨ੍ਹਾਂ ਦਾ ਹੱਕ ਬਣਦਾ ਵਾ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਵੇ, ਉਹ ਭਾਵੇਂ ਕਾਂਗਰਸ ਨਾਲ ਹੋਵੇ, ਭਾਵੇਂ ਅਕਾਲੀ ਦਲ ਨਾਲ ਹੋਵੇ, ਭਾਵੇਂ BJP ਨਾਲ ਹੋਵੇ, ਅਸੀਂ ਪਿੰਡ ਦੇ ਇੱਕ ਮੋਹਤਬਾਰ ਹੋਣ ਦੇ ਨਾਤੇ ਨਿਰਪੱਖ ਜਿਹੜਾ ਵਾ ਉਹ ਸਾਰਿਆਂ ਦਾ ਜਿਨ੍ਹਾਂ ਦਾ ਹੱਕ ਬਣਦਾ, ਜਿਹਨੂੰ ਲੋੜ ਮੁਤਾਬਕ ਉਹਨੂੰ ਦੇਵਾਂਗੇ, ਜੇ ਸਾਡੀ ਸਰਕਾਰ ਦੀ ਕੋਈ ਪਾਲਿਸੀ ਹੁੰਦੀ ਹੈ। ਹਾਂਜੀ।
ਇਹਨਾਂ ਦਾ ਕੋਰਟ ਕੇਸ ਵੀ ਚੱਲਦਾ ਪਿਆ ਪਹਿਲਾਂ?
ਸਰ, ਕੋਰਟ ਕੇਸ ਜਿਹੜੇ ਚੱਲੇ ਸੀ ਉਹ ਡਿਸਮਿਸ ਹੋ ਗਏ ਜੀ ਸਾਰੇ। ਹਾਂਜੀ।
ਬਾਕੀ ਇਹ ਜਿਹੜੀ ਜ਼ਮੀਨ ਹੈ ਨਾ ਸਰ, ਇਹ ਨਾ ਤੇ ਕਿਸੇ ਦੇ ਨਾਂ ਤੇ ਕੋਈ ਵੀ ਇੰਤਕਾਲ ਵਗੈਰਾ ਜਾਂ ਕੁਛ ਨਹੀਂ। ਅੱਜ ਵੀ ਜਿਹੜੀ ਆਪਣੀ ਜਮ੍ਹਾਂਬੰਦੀ ਆ ਨਾ, ਉਹਦੇ ਤੇ ਵੀ ਸਾਡੀ ਇਹ ਪੰਚਾਇਤ ਦੇ ਅੰਡਰ 'ਚ ਆ ਤੇ ਪੰਚਾਇਤ ਦੇ ਅੰਡਰ ਹੋਣ ਕਾਰਨ ਹੀ ਅਸੀਂ ਪੰਚਾਇਤ ਪੱਧਰ ਤੇ ਜਿਹੜੀ ਆ ਆਪਣੀ ਪਿੰਡ ਦੇ ਨੌਜਵਾਨਾਂ ਨੂੰ ਗਰਾਊਂਡ ਬਣਾ ਕੇ ਦੇਣ ਡਏ ਆ।
ਸਰਕਾਰ ਕਹਿੰਦੀ ਜੇ ਰੁੱਖ ਲਗਾਓ ਤੇ ਤੁਹਾਡੇ ਵੱਲੋਂ ਰੁੱਖ ਵੱਡੇ ਪੁੱਟੇ ਜਾਣੇ ਨੇ, ਕੀ ਕਹਿਣਾ?
ਨਹੀਂ, ਰੁੱਖ ਸਰ ਉਹ ਵੇਖੋ ਅਸੀਂ ਲਵਾ ਲੈਣਾ ਵਾ, ਉਹ ਅਸੀਂ ਫੇਰ ਖੱਡਾ ਮਰਾ ਕੇ ਰੁੱਖ ਲਵਾ ਲੈਣਾ ਵਾ। ਇਹ ਰੁੱਖਾਂ ਨੂੰ ਤੇ ਬਹੁਤ ਮਹੱਤਵ ਹੈ। ਇੱਕ ਹੋਰ ਗੱਲ ਸੁਣੋ, ਤੁਸੀਂ ਅੱਜ ਆਏ ਜੇ, ਤੁਹਾਡਾ ਜੀ ਆਇਆਂ ਨੂੰ, ਤੁਸੀਂ ਹਫ਼ਤੇ ਬਾਅਦ ਫੇਰ ਆਇਓ, ਇਹਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਤਾਂ ਘੱਟੋ ਘੱਟ 150 ਬੂਟਾ ਆਲੇ ਦੁਆਲੇ ਲੱਗਾ ਮਿਲੂਗਾ ਤੁਹਾਨੂੰ।
ਜਿੱਦਾਂ ਉਹ ਟਾਹਲੀ ਦਾ ਰੁੱਖ ਹੈ, ਉਹ ਲੱਕ 'ਚੋਂ ਤੋੜਿਆ ਗਿਆ।
ਨਹੀਂ, ਲੱਕ ਚੋਂ ਵੇਖੋ ਪਤਾ ਕੀ ਚੱਕਰ ਹੈ ਸਰ, ਟਾਹਲੀ ਦੇ ਤੁਸੀਂ ਵੀ ਸਿਆਣੇ ਜੇ, ਜੜ੍ਹਾਂ ਬੜੀ ਦੂਰ ਤੱਕ ਹੁੰਦੀਆਂ। ਚਲੋ ਕੀਤੀ ਤੇ ਹੈਗੀ ਕੋਸ਼ਿਸ਼ ਪੁੱਟ ਕੇ ਕਰਨ ਦੀ, ਪਰ ਨਹੀਂ ਉਹ ਸਾਡਾ ਸੂਤ ਨਹੀਂ ਆਇਆ। ਰੁੱਖਾਂ ਨੂੰ ਤੇ ਅਸੀਂ ਆਪ ਦੇਣ ਡਏ ਆ ਕਿ ਅਸੀਂ ਰੁੱਖ ਨੂੰ ਤੇ ਪਾਣੀ ਨੂੰ, ਵਾਤਾਵਰਨ ਤੋਂ ਤੇ ਭਾਜੀ ਮੈਂ ਆਪ ਬੜਾ ਇਸ ਚੀਜ਼ ਦਾ ਹੈਗਾ ਵਾਂ। ਹਾਂਜੀ।
ਮਸਲਾ ਕੀ ਹੈ ਜੀ?
ਮਸਲਾ ਸਾਡੇ ਕੋਲ ਜਿਹੜਾ ਵਾ, ਮੈਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਜੀ ਆਇਆਂ BDPO ਮੈਂ tarsikka ਮਲਕੀਤ ਸਿੰਘ। ਜਿਹੜਾ ਮਸਲਾ ਤੰਦੇਲ ਦਾ ਹੈਗਾ ਵਾ, ਇਹ ਅੱਜ ਸਾਡੇ ਕੋਲ ਜਿਹੜੇ ਆ ਮਤਲਬ ਪੰਜ ਪੰਜ ਪਲਾਟਾਂ ਵਾਲੇ ਬੰਦੇ ਜਿਹੜੇ ਆ ਸਾਡੇ ਕੋਲ ਅੱਜ ਇੱਥੇ ਆਏ ਆ। ਉਹਨਾਂ ਆ ਕੇ ਦੱਸਿਆ ਕਿ ਸਾਡੇ ਉੱਥੇ ਜਿਹੜੇ ਸੀ ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਕੱਟੇ ਗਏ ਸੀ, ਸਾਨੂੰ ਸੰਦਾਂ ਜਾਰੀ ਕੀਤੀਆਂ ਗਈਆਂ 2016 ਦੇ ਵਿੱਚ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਬਣਾਈਆਂ, ਪਰ ਉਹਦੇ ਵਿੱਚ ਅਸੀਂ ਮੌਕਾ ਹੁਣ ਜਾ ਕੇ ਵੇਖਾਂਗੇ ਪਹਿਲਾਂ ਦਾ ਕੀ ਬਣਾਇਆ ਸੀ। ਅਜੇ ਤੱਕ ਮੌਕਾ ਨਹੀਂ ਸੀ ਵੇਖਿਆ, ਅੱਜ ਹੀ ਸਾਨੂੰ ਸਵੇਰੇ ਦੱਸਿਆ ਆ, 12 ਵਜੇ ਆਏ ਸੀ। ਹੁਣ ਜੇ ਅਸੀਂ ਚੱਲੇ ਹਾਂ ਨਾਲ ਜੇਈ ਲੈ ਕੇ ਪੰਚਾਇਤ ਦਫ਼ਤਰ ਲੈ ਕੇ ਜਾਵਾਂਗੇ, ਮੌਕਾ ਵੇਖਾਂ ਕੀ ਕੀਤਾ।
ਜੀ ਹੁੰਦਾ ਕੀ ਹੈ ਜੀ ਜਦੋਂ ਸੰਦ ਮਿਲ ਜਾਂਦੀ ਹੈ?
ਸੰਦ ਦੇ ਵਿੱਚ ਉਹਨਾਂ ਲਿਖਿਆ ਵਾ ਕਿ 2 ਸਾਲ ਤੱਕ ਆਪਣਾ ਜਿਹੜਾ ਵਾ ਕਿ ਉੱਥੇ ਬਣਾ ਸਕਦੇ। ਉਹਨਾਂ ਨਹੀਂ ਕਿਸੇ ਨੂੰ ਕਹਿੰਦੇ ਕਿ ਨਹੀਂ ਬਣਾਇਆ, ਕਿ ਜਗ੍ਹਾ ਵਿਹਲੀ ਪਈ ਸੀ।
ਪਰ ਉਹਨਾਂ ਦਾ ਕਈਆਂ ਦਾ ਕਹਿਣਾ ਕਿ ਜਿੱਥੇ ਸਾਡੀ ਪੂਰੀ ਸੀ ਬੰਦੇ।
ਉਹ ਤੋਂ ਅਸੀਂ ਜਾ ਕੇ ਮੌਕਾ ਵੇਖਾਂਗੇ ਕਿ ਮਤਲਬ ਉੱਥੇ ਕੀ ਕੀ ਹੈਗਾ ਸੀ।
ਤੇ ਜੇ ਇਸ ਦੇ ਵਿੱਚ ਕੁਝ ਨਿਕਲਦੀ ਹੈ ਕੋਈ ਗੱਲਬਾਤ ਹੈ ਤਾਂ ਕੀ ਕਿਸ ਤਰ੍ਹਾਂ ਦੇ ਐਕਸ਼ਨ ਹੁੰਦੇ?
ਜੋ ਹੋਊਗਾ ਉਹਦੇ ਜੇ ਉਹਨਾਂ ਦੀਆਂ ਸੰਦ ਬੰਦ ਆ ਵਾ ਜੇ ਪਲਾਟ ਤੋਂ ਉਹਨਾਂ ਨੂੰ ਜੋ ਸਰਕਾਰ ਨੇ ਦਿੱਤੇ ਆ ਤੇ ਉਹਨਾਂ ਨੂੰ ਮਿਲਣ।
ਸਰ, ਛੁੱਟੀ ਵਾਲੇ ਦਿਨ ਉੱਥੇ JCB ਲਗਾ ਕੇ ਉਹਨਾਂ ਦਾ ਮਲਬਾ ਗਾਇਬ ਕੀਤਾ ਗਿਆ।
ਉਹਦੇ ਛੁੱਟੀ ਇਹਦਾ ਮੈਨੂੰ ਕੋਈ ਰਿਪੋਰਟ ਨਹੀਂ ਆਈ।
ਨਹੀਂ ਤੁਹਾਨੂੰ ਫੋਨ ਕੀਤਾ?
ਨਹੀਂ, ਤੁਸੀਂ ਮੈਨੂੰ ਫੋਨ ਕੀਤਾ, ਮੈंने ਇਸ ਮਸਲੇ 'ਚ ਕੀਤਾ ਕਿ ਉੱਥੇ ਜਿਹੜੀਆਂ ਕੱਟੀਆਂ, ਮੈਨੂੰ ਕੋਈ ਨਹੀਂ ਇਹਦੇ ਬਾਰੇ ਪਤਾ ਕਿ ਨਾ ਮੈਨੂੰ ਉਹਨਾਂ ਦੱਸਿਆ ਕਿਸੇ ਨੇ। ਨਹੀਂ, ਉਹਨਾਂ ਨੇ ਆਪਦੇ ਵੱਲੋਂ ਪੰਚਾਇਤ ਦੀ ਜਿਹੜੀ ਆ ਪੰਚਾਇਤ ਨੇ ਆਪਦੇ ਵੱਲੋਂ ਕੀਤਾ, ਬਲਾਕ ਵੱਲੋਂ ਨਹੀਂ ਕੋਈ।
ਤੇ ਜੇ ਇਸ ਤਰ੍ਹਾਂ ਦਾ ਕੋਈ ਜੇ ਪੰਚਾਇਤ ਕੁਝ ਬੁਲਵਾ ਨਿਕਲਦੀ ਹੈ ਤਾਂ ਕਿਸ ਤਰ੍ਹਾਂ ਦੇ ਐਕਸ਼ਨ ਹੁੰਦੇ?
ਉਹ ਜੋ ਵੀ ਉਹਨਾਂ ਦੇ ਪੰਚਾਇਤ ਦਾ ਹੋਊਗਾ ਉਹ ਤੇ ਸਾਡੇ ਤੋਂ ਜੋ ਲਿਖਤੀ ਹੋਊਗੀ ਫਿਰ ਉਹਦੇ ਮੁਤਾਬਕ ਹੀ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਰਖਾਸਤਾਂ ਦਿੱਤੀਆਂ ਜੀ ਮਿਲ ਕੇ ਗਈਆਂ।
ਪੰਚਾਇਤ ਨੇ?
ਹਾਂ, ਨਹੀਂ।
ਨਹੀਂ।
ਪੰਚਾਇਤ ਨੇ ਨਹੀਂ, ਪੀੜਤ ਪਰਿਵਾਰਾਂ ਨੇ।
ਨਹੀਂ, ਸਾਡੇ ਤੋਂ ਤਾਂ ਆਈ ਨਹੀਂ, ਸਾਨੂੰ ਤਾਂ ਅੱਜ ਸੰਦਾਂ ਵਿਖਾ ਕੇ ਗਏ ਆ।
ਉਹ ਕਹਿੰਦੇ ਮਾਨਯੋਗ ਮੁੱਖ ਮੰਤਰੀ ਨੂੰ ਸੰਬੰਧਿਤ।
ਮਤਲਬ ਉਹਨਾਂ ਨੂੰ ਘੱਲੇਂਗੇ, ਸਾਨੂੰ ਨਹੀਂ, ਸਾਡੇ ਤੋਂ ਤਾਂ ਆਈ ਨਹੀਂ। ਮੈਂ ਉਹਨਾਂ ਨੂੰ ਕਿਹਾ ਮੈਨੂੰ ਲਿਖਤੀ ਦੇ ਦਿਓ ਅੱਜ, ਉਹ ਕਹਿੰਦੇ ਤੁਹਾਨੂੰ ਦੇ ਕੇ ਜਾਵਾਂਗੇ। ਹਾਂ।